ਕੀ ਤੁਸੀਂ ਵੀ ਉਹਨਾਂ ਪੇਰੈਂਟਸ ਦੇ ਵਿੱਚੋਂ ਹੋ ਜੋ ਆਪਣੇ ਬੱਚਿਆਂ ਦੀ ਵਧੀਆ ਸਿੱਖਿਆ ਦੇ ਲਈ ਸੰਘਰਸ਼ ਕਰ ਰਹੇ ਹੋ? ਕੀ ਤੁਸੀਂ ਵੀ ਇਹ ਸੋਚਦੇ ਹੋ ਕਿ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਕਿਤਾਬਾਂ ਦੀ ਲੁੱਟ ਰੋਕਣੀ ਚਾਹੀਦੀ ਹੈ? ਤਾਂ ਆਓ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਦੀ ਇਸ ਖਬਰ ਦੇ ਬਾਰੇ ਜਾਣਦੇ ਹਾਂ, ਜਿੱਥੇ ਗਿਆਰਾਂ ਸਾਲਾਂ ਦੀ ਲੰਬੀ ਲੜਾਈ ਤੋਂ ਬਾਅਦ ਹੁਣ ਹਾਈ ਕੋਰਟ ਨੇ ਵੱਡਾ ਫੈਸਲਾ ਸੁਣਾਇਆ ਹੈ। ਇਸ ਮੌਕੇ ਤੇ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਵੱਲੋਂ ਆਪਣੇ ਦਫ਼ਤਰ ਦੇ ਵਿੱਚ ਪ੍ਰੈਸ ਵਾਰਤਾ ਕਰਕੇ ਜਾਣਕਾਰੀ ਦਿੱਤੀ ਗਈ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਪੇਰੈਂਟਸ ਦੇ ਹਿੱਤਾਂ ਦੀ ਰਾਖੀ ਦੇ ਲਈ ਬਣੀ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਨੇ ਹਰ ਮਾਪੇ ਦੀ ਆਵਾਜ਼ ਬਣ ਕੇ ਕੰਮ ਕੀਤਾ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਸਸਤੀ ਕਿਤਾਬਾਂ ਤੇ ਸਿੱਖਿਆ ਦੇ ਵਿੱਚ ਮਾੜੀ ਪ੍ਰਥਾਵਾਂ ਖਤਮ ਕਰਨ ਦੀ ਜੰਗ ਸ਼ੁਰੂ ਹੋਈ। ਲੱਖਾਂ ਬੱਚਿਆਂ ਦੇ ਮਾਪਿਆਂ ਨੇ ਇਸ ਸੰਘਰਸ਼ ਦਾ ਹਿੱਸਾ ਬਣਨਾ ਸ਼ੁਰੂ ਕਰ ਦਿੱਤਾ, ਪਰ ਬੁੱਕ ਮਾਫੀਆ ਨੂੰ ਇਹ ਮਨਜ਼ੂਰ ਨਹੀਂ ਸੀ। ਜਦੋਂ ਐਸੋਸੀਏਸ਼ਨ ਨੇ ਪਬਲਿਕ ਦੇ ਲਾਭ ਦੇ ਲਈ ਸਸਤੀ ਕਿਤਾਬਾਂ ਉਪਲਬਧ ਕਰਵਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿਤਾਬ ਮਾਫੀਆ ਨੇ ਝੂਠੇ ਪਰਚੇ ਦਰਜ ਕਰਵਾ ਦਿੱਤੇ। ਜਨਰਲ ਸੈਕਟਰੀ ਮਨੀਸ਼ ਕੁਮਾਰ ਬੱਤਰਾ, ਇੰਦਰਵੀਰ ਸਿੰਘ ਮੰਨੀ ਤੇ ਹੋਰ ਮੈਂਬਰਾਂ ਤੇ ਚਾਰ ਸੌ ਵੀਹ ਕਾਪੀਰਾਈਟ ਐਕਟ ਅਤੇ ਹੋਰ ਗੰਭੀਰ ਦੋਸ਼ ਲਗਾਏ ਗਏ। ਦੋ ਹਜ਼ਾਰ ਅਠਾਰਾਂ ਦੇ ਵਿੱਚ ਪਹਿਲਾ ਪਰਚਾ ਚਾਰ ਅਪ੍ਰੈਲ ਨੂੰ ਦਰਜ ਕੀਤਾ ਗਿਆ ਤੇ ਚਾਰ ਮਹੀਨਿਆਂ ਬਾਅਦ ਹੋਰ ਧਾਰਾਵਾਂ ਵੀ ਵਧਾ ਦਿੱਤੀਆਂ ਗਈਆਂ। ਇਹ ਇੱਕ ਚਾਲ ਸੀ ਪੇਰੈਂਟਸ ਐਸੋਸੀਏਸ਼ਨ ਦੀ ਲੜਾਈ ਨੂੰ ਦਬਾਉਣ ਦੀ। ਆਓ ਸੁਣਾਉਂਦੇ ਹਾਂ ਹੋਰ ਕੀ ਕੁਝ ਕਹਿਣਾ ਸੀ ਗੁਰਪ੍ਰੀਤ ਧਮੋਲੀ ਦਾ। ਇਸ ਮੌਕੇ ਤੇ ਇਸ ਕੇਸ ਦੀ ਪੈਰਵੀ ਕਰਨ ਵਾਲੇ ਵਕੀਲ ਸੰਜੇ ਬੱਗਾ ਨੇ ਕੀ ਕੁਝ ਦੱਸਿਆ, ਉਹ ਵੀ ਸੁਣਦੇ ਹਾਂ। ਸੋ ਆਓ ਇਹ ਵੀ ਸੁਣਦੇ ਹਾਂ ਸੁਖਜਿੰਦਰ ਸੁਖੀ ਦਾ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ।
ਅੱਜ ਸਾਡੀ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਵਾਸਤੇ ਬੜੀ ਖੁਸ਼ੀ ਦਾ ਦਿਨ ਹੈ। ਅੱਜ ਤੋਂ ਗਿਆਰਾਂ ਸਾਲ ਪਹਿਲਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਪੇਰੈਂਟਸ ਐਸੋਸੀਏਸ਼ਨ ਆਮ ਪਬਲਿਕ ਲੋਕਾਂ ਦੇ ਹਿੱਤਾਂ ਵਾਸਤੇ, ਉਹਨਾਂ ਦੀ ਲੜਾਈ ਵਾਸਤੇ ਬਣੀ ਸੀ। ਉਸ ਤੋਂ ਬਾਅਦ ਜਿਹੜਾ ਸਾਡਾ ਲਗਾਤਾਰ ਜਿਹੜਾ ਲੋਕਾਂ ਦੇ ਹਿੱਤਾਂ ਵਾਸਤੇ ਜਿਹੜਾ ਸੰਘਰਸ਼ ਹੈ, ਲਗਾਤਾਰ ਜਾਰੀ ਰਿਹਾ ਅਤੇ ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡੇ 'ਤੇ ਮਤਲਬ ਕਿ ਅਸੀਂ ਜਦੋਂ ਪਬਲਿਕ ਦੇ ਹਿੱਤ ਵਾਸਤੇ ਕਿਤਾਬਾਂ ਲੋਕਾਂ ਨੂੰ ਸਸਤੇ ਦਰਾਂ 'ਤੇ ਦੇਣ ਵਾਸਤੇ ਕੰਮ ਸ਼ੁਰੂ ਕੀਤਾ, ਤਾਂ ਕਿ ਲੋਕਾਂ ਦਾ ਕਰੋੜਾਂ ਰੁਪਏ ਦਾ ਜੋ ਹਰ ਸਾਲ ਫਾਇਦਾ ਹੋ ਰਿਹਾ, ਘੱਟੋ ਘੱਟ ਪੰਜ ਤੋਂ ਛੇ ਕਰੋੜ ਰੁਪਈਆ ਹਰ ਸਾਲ ਪਬਲਿਕ ਦਾ ਫਾਇਦਾ ਹੁੰਦਾ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਕਰਕੇ। ਅਤੇ ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਜਦੋਂ ਕਿਸੇ ਧਿਰ ਦਾ ਕੋਈ ਛੋਟਾ ਜਿਹਾ ਵੀ ਨੁਕਸਾਨ ਹੋਵੇ ਤਾਂ ਉਹ ਬਹੁਤ ਔਖਾ ਹੁੰਦਾ। ਤਾਂ ਜਿਨ੍ਹਾਂ ਲੋਕਾਂ ਦਾ ਕਰੋੜਾਂ ਰੁਪਏ ਦਾ ਹਰ ਸਾਲ ਦਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ, ਹੋਇਆ, ਤਾਂ ਉਹਨਾਂ ਨੂੰ ਦਾ ਜਿਹੜਾ ਔਖਾ ਹੋਣਾ ਬਹੁਤ ਕੁਦਰਤੀ ਸੁਭਾਵਿਕ ਹੀ ਸੀਗਾ। ਤਾਂ ਉਹਨਾਂ ਨੇ ਆਪਣੇ ਜਿਹੜਾ ਬੁੱਕ ਮਾਫੀਆ, ਉਹਨੇ ਆਪਣੇ ਸਹਿਯੋਗੀਆਂ ਨਾਲ ਮਿਲ ਕੇ, ਮਤਲਬ ਕਿ ਸਾਡੇ ਪੇਰੈਂਟਸ ਐਸੋਸੀਏਸ਼ਨ ਦੇ, ਦੇਖੋ ਜਿਹੜੀ ਅਸੀਂ ਕਿਤਾਬਾਂ ਦਾ ਜਿਹੜਾ ਸਾਡੇ 'ਤੇ ਜਿਹੜਾ ਝੂਠਾ ਪਰਚਾ, ਲੋਕਾਂ ਨੂੰ ਸਸਤੀਆਂ ਕਿਤਾਬਾਂ ਦੇਣ ਕਰਕੇ ਸਾਡੇ 'ਤੇ ਝੂਠਾ ਪਰਚਾ ਦਰਜ ਕਰਾਇਆ, ਜਿਸ 'ਚ ਸਾਡੇ ਪੇਰੈਂਟਸ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਮਨੀਸ਼ ਕੁਮਾਰ ਬੱਤਰਾ ਜੀ ਦੇ, ਮੇਰੇ ਛੋਟੇ ਭਰਾ ਇੰਦਰਮੀਤ ਸਿੰਘ ਮੰਨੀ ਦੇ, ਅਤੇ ਇਹਨਾਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡੇ 'ਤੇ ਪਰਚਾ ਦਰਜ ਕਰਾਇਆ, ਚਾਰ ਸੌ ਵੀਹ ਕਾਪੀਰਾਈਟ, ਚਾਰ ਸੌ ਪੈਂਹਠ, ਸਤਾਹਠ, ਅਠਾਹਠ, ਇਕਹੱਤਰ, ਬਹੱਤਰ। ਬਲਕਿ ਪਹਿਲਾ ਪਰਚਾ ਦਰਜ ਹੋਇਆ ਅਪ੍ਰੈਲ ਦੇ ਵਿੱਚ, ਚਾਰ ਅਪ੍ਰੈਲ ਨੂੰ। ਉਸ ਤੋਂ ਚਾਰ ਮਹੀਨੇ ਬਾਅਦ ਅੱਠਵੇਂ ਮਹੀਨੇ ਸਾਡੇ 'ਤੇ ਉਲਟਾ ਹੋਰ ਧਾਰਾਵਾਂ ਵਧਾ ਦਿੱਤੀਆਂ ਗਈਆਂ। ਤਾਂ ਸਾਨੂੰ ਭਾਰਤ ਦੀ ਜਿਹੜੀ ਕਾਨੂੰਨ ਵਿਵਸਥਾ ਅਦਾਲਤਾਂ ਦੀ, ਉਸ 'ਤੇ ਸਾਨੂੰ ਪੂਰਾ ਪਹਿਲਾਂ ਵੀ ਪੂਰਾ ਭਰੋਸਾ ਸੀ, ਅੱਜ ਵੀ ਪੂਰਾ ਭਰੋਸਾ ਅਤੇ ਅੱਜ ਅਸੀਂ ਮਾਣਯੋਗ ਅਦਾਲਤ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿੱਥੋਂ ਹਾਈ ਕੋਰਟ, ਮਾਣਯੋਗ ਹਾਈ ਕੋਰਟ ਨੇ ਜਿਹੜਾ ਇਹ ਕੇਸ ਖਤਮ ਕਰ ਦਿੱਤਾ ਅਤੇ ਸਾਡੇ ਮਤਲਬ ਕਿ ਹੁਣ ਸਾਡੇ ਸਾਰੇ ਜਿਹੜੇ ਕੇਸ ਨੇ ਉਹ ਖਤਮ ਹੋ ਗਏ। ਅਸੀਂ ਉਹਨਾਂ ਦਾ ਵੀ ਸਾਨੂੰ ਕਾਨੂੰਨ ਪ੍ਰਕਿਰਿਆ 'ਤੇ ਜਿਹੜਾ ਪੂਰਾ ਵਿਸ਼ਵਾਸ ਹੈ।
ਸਾਥੀਓ, ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਹਾਂ, ਸਾਲ ਦੋ ਹਜ਼ਾਰ ਅਠਾਰਾਂ ਮੁਕੱਦਮਾ ਦਰਜ ਹੋਇਆ ਸੀ। ਹਰ ਵਿਅਕਤੀ ਆਪਣੀ ਲੜਾਈ ਤਾਂ ਲੜ ਪੈਂਦਾ ਹੈ, ਸਮਾਜ ਦੀ ਲੜਾਈ ਲੜਨੀ ਬਹੁਤ ਔਖੀ ਹੁੰਦੀ ਹੈ। ਜਦੋਂ ਵੀ ਕੋਈ ਬੰਦਾ ਸਮਾਜ ਦੀ ਲੜਾਈ ਵਾਸਤੇ ਖੜ੍ਹਾ ਹੁੰਦਾ ਹੈ, ਉਸ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਦੋਂ ਪੇਰੈਂਟ ਐਸੋਸੀਏਸ਼ਨ ਬਣੀ ਸੀ, ਉਹਦਾ ਮੁੱਖ ਮੰਤਵ ਇਹ ਸੀ ਜੋ ਸ਼ਹਿਰ 'ਚ ਹੈ ਸਸਤੇ ਤਰੀਕੇ ਨਾਲ ਪੜ੍ਹਾਈ ਕਿਵੇਂ ਜਾਰੀ ਹੋ ਸਕਦੀ ਹੈ, ਕਿਵੇਂ ਨਕੇਲ ਪਾਈ ਜਾ ਸਕਦੀ ਸਕੂਲਾਂ ਦੇ ਕਿਤਾਬ ਮਾਫੀਆਂ ਦੇ ਉੱਪਰ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪੇਰੈਂਟ ਐਸੋਸੀਏਸ਼ਨ ਦਾ ਗਠਨ ਹੋਇਆ ਸੀ। ਪੇਰੈਂਟ ਐਸੋਸੀਏਸ਼ਨ ਜੋ ਗਠਨ ਹੋਇਆ, ਕਈ ਬੰਦੇ ਘਬਰਾ ਗਏ। ਉਹਨਾਂ ਨੇ ਉਸ ਘਬਰਾਹਟ ਦੇ ਸਦਕਾ ਸਾਲ ਦੋ ਹਜ਼ਾਰ ਅਠਾਰਾਂ ਮੁਕੱਦਮਾ ਦਰਜ ਕੀਤਾ ਗਿਆ ਸੀ। ਸਾਲ ਦੋ ਹਜ਼ਾਰ ਅਠਾਰਾਂ ਮੁਕੱਦਮਾ ਦਰਜ ਹੋਇਆ, ਸੱਤ ਸਾਲ ਸਾਨੂੰ ਲੜਨ ਲੜਾਈ 'ਚ ਲੱਗ ਗਈ। ਇਨਸਾਫ ਸਾਨੂੰ ਹੁਣ ਆ ਕੇ ਮਿਲਿਆ ਹੈ।
ਸਰ, ਆਰੋਪ ਕਿਆ ਸੀਗਾ ਇਹਨਾਂ ਦੇ ਉੱਤੇ ਤੇ ਤੁਸੀਂ ਕਿ- ਕਿਹੜੇ ਤੱਥ ਪੇਸ਼ ਕੀਤੇ?
ਬਸ। ਉਹਨਾਂ ਝੂਠਾ ਇਹ ਆਰੋਪ ਲਗਾਇਆ ਸੀ ਵੀ ਇਹ ਜਾਲ ਜੋ ਕਿਤਾਬਾਂ ਹੈ ਗਲਤ ਤੌਰ 'ਤੇ ਆਪ ਹੀ ਪ੍ਰਿੰਟਿੰਗ ਕਰਕੇ ਜਾਂ ਫੋਟੋ ਕਾਪੀਆਂ ਕਰਕੇ ਵੇਚ ਰਹੇ ਹਨ। ਜਦੋਂ ਦੋ ਹਜ਼ਾਰ ਉੱਨੀ 'ਚ ਉਹਨਾਂ ਪਬਲਿਸ਼ਰ ਸੀ ਪਰਮਵੀਰ ਆਨੰਦ ਅਦਾਲਤ 'ਚ ਪੇਸ਼ ਹੋਇਆ, ਅਸੀਂ ਉਹ ਸਵਾਲ ਜਵਾਬ ਕੀਤੇ ਵੀ ਇਹ ਤੋਂ ਕਿਹੜੇ ਤੱਥਾਂ ਦੇ ਆਧਾਰ 'ਤੇ ਤੁਸੀਂ ਮੁਕੱਦਮਾ ਦਰਜ ਕਰਾਇਆ। ਉਹਨਾਂ ਤੱਥ ਪ੍ਰੂਵ ਹੀ ਨਹੀਂ ਕਰ ਪਾਏ। ਉਸਨੇ ਲਗਾਤਾਰ ਪੰਜ ਛੇ ਸਾਲ ਨੂੰ ਤਰੀਕਾਂ ਲਿੱਤੀਆਂ। ਅੰਤ 'ਚ ਕਰ ਭਲਾ ਹੋ ਭਲਾ, ਉਹ ਗੱਲ ਸੱਚਾਈ ਸਾਹਮਣੇ ਆਈ ਹੈ। ਅਸੀਂ ਭਲਾਈ ਦੇ ਰਸਤੇ ਤੁ ਤੁਰੇ ਸੀ ਅਤੇ ਸਾਨੂੰ ਅਦਾਲਤ 'ਤੇ ਮਾਣ, ਅਦਾਲਤ 'ਤੇ ਮਾਣ ਹੈ ਜਿਸ ਸੱਚਾਈ ਦਾ ਸਾਥ ਦਿੱਤਾ।
ਅ, ਪਹਿਲਾਂ ਤਾਂ ਬੜੀ ਮੁਬਾਰਕਬਾਦ ਦਿੰਦਾ ਮੈਂ ਰਾਜਪੁਰਾ ਸ਼ਹਿਰ ਨਿਵਾਸੀਆਂ ਨੂੰ ਤੇ ਸਾਡੀ ਪੇਰੈਂਟਸ ਐਸੋਸੀਏਸ਼ਨ ਦੇ ਜਿਹੜੇ ਨਿਧੜਕ ਲੀਡਰ ਸੀਗੇ ਗੁਰਪ੍ਰੀਤ ਸਿੰਘ ਧਮੋਲੀ ਜੀ, ਮਣੀ ਜੀ, ਮਨੀਸ਼ ਬੱਤਰਾ ਜੀ ਤੇ ਐਡਵੋਕੇਟ ਸੰਜੇ ਬੱਗਾ ਜੀ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਲੜਾਈ ਲੜੀ ਗਈ ਹੈ। ਤੇ ਅੱਜ ਦਾ ਜਿਹੜਾ ਇਹ ਸਮਾਰੋਹ ਹੈ, ਇਹ ਸਮੂਹ ਜਿਹੜੇ ਹੈ ਪੇਰੈਂਟਸ ਐਸੋਸੀਏਸ਼ਨ ਦੇ ਜਿਹੜੇ ਮੈਂਬਰ ਹੈ ਤੇ ਉਹਨਾਂ ਵੱਲੋਂ ਕੀਤਾ ਗਿਆ ਸੀਗਾ, ਕਿਉਂਕਿ ਜਿਹੜੀ ਇਹ ਪੂਰੇ ਸ਼ਹਿਰ ਦੀ ਜਿਹੜੀ ਲੜਾਈ ਸੀ, ਬਲਕਿ ਮੈਂ ਪੂਰੇ ਸ਼ਹਿਰ ਦੀ ਨਹੀਂ, ਮੈਂ ਪੂਰੇ ਪੰਜਾਬ ਦੀ ਲੜਾਈ ਦੱਸਾਂਗਾ ਇਸ ਨੂੰ, ਕਿ ਜਿਹੜਾ ਇੱਕ ਬੁੱਕ ਮਾਫੀਆ ਚੱਲ ਰਿਹਾ ਸੀਗਾ ਉਹਦੇ ਖਿਲਾਫ ਜਿਹੜੀ ਲੜਾਈ ਲੜੀ ਹੈ ਸਾਡੀ ਟੀਮ ਨੇ, ਉਹਦੇ ਵਿੱਚ ਅੱਜ ਅਸੀਂ ਜਿਹੜੀ ਆ ਉਸ ਲੜਾਈ 'ਚ ਬੜਾ ਜਿਹੜੀ ਆ ਸਾਨੂੰ ਜਿਹੜੀ ਤਰਾਸਦੀਆਂ ਜਿਹੜੇ ਆ ਸਾਡੇ ਤੇ ਗਾਜਾਂ ਗਿਰੀਆਂ ਤੇ ਉਹ ਪਰਚੇ ਹੋਏ ਆ ਸਾਡੇ ਤੇ। ਉਹ ਪਰਚੇ ਵਿੱਚੋਂ ਜਦ ਅਸੀਂ ਬਰੀ ਹੋ ਕੇ ਨਿਕਲੇ ਆ ਤੇ ਅੱਜ ਸਾਡਾ ਜਿਹੜਾ ਫਰਜ਼ ਬਣਦਾ ਸੀਗਾ ਸਾਡੀ ਪੂਰੀ ਟੀਮ ਦਾ ਕਿ ਜਿਹੜਾ ਅਸੀਂ ਆਪਣੇ ਜਿਹੜੇ ਪ੍ਰਧਾਨਾਂ ਨੂੰ ਆਪਣਾ ਅੱਜ ਸਨਮਾਨਿਤ ਕਰੀਏ, ਤੇ ਅੱਜ ਇਹ ਜਿਹੜੀ ਹੈ ਮੀਟਿੰਗ ਹੈ, ਸਮਾਰੋਹ ਹੈ, ਇਹ ਪੇਰੈਂਟਸ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਵੱਲੋਂ ਰੱਖਿਆ ਗਿਆ ਸੀ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।